ਟੋਟਲ ਬੰਦੇ ਬੱਤੀ ਤੇ ਜੀ ਇਹ ਟੈਂਪੂ ਦੇ ਵਿੱਚ, ਜੋ ਸਾਡੇ ਕੋਲ ਇਨਫਾਰਮ ਅਸੀਂ ਲਿਖ ਕੇ ਲੈ ਕੇ ਆਏ ਪਿੰਡ ਆਪਦੇ ਪਿੰਡ ਤੋਂ, ਬੱਤੀ ਟੋਟਲ ਬੰਦੇ ਨੇ, ਬੱਚੇ ਸਮੇਤ ਸਾਰੇ।
ਬੱਚੇ ਸਮੇਤ।
ਕਿੰਨੇ ਬੰਦੇ ਜਿਹੜੇ ਹੁਣ ਤੱਕ ਲੱਭ ਚੁੱਕੇ ਨੇ ਤੇ ਕਿੰਨਿਆਂ ਦੀ ਡੈਥ ਹੋ ਚੁੱਕੀ ਹੈ?
ਇਹਦੇ ਵਿੱਚੋਂ ਜੀ ਸਾਨੂੰ ਛੇ ਲਾਪਤਾ ਨੇ, ਹਲੇ ਛੇ ਦੀ ਡੈਥ ਹੋ ਚੁੱਕੀ ਆ ਤੇ ਕੁਝ ਘਰੇ ਪਹੁੰਚ ਗਏ, ਕੁਝ ਹਸਪਤਾਲ ਦਾਖਲ।
ਅੱਛਾ ਜੀ, ਪ੍ਰਸ਼ਾਸਨ ਵੱਲੋਂ ਤੇ ਹੋਰ ਕੀ ਕੀ ਕੀਤਾ ਜਾ ਰਿਹਾ ਹੈਗਾ ਜੀ?
ਪ੍ਰਸ਼ਾਸਨ ਵੱਲੋਂ ਜੀ ਹਲੇ ਤਾਂ ਹੁਣ ਪਹੁੰਚ ਰਹੇ ਹਾਂ ਹਸਪਤਾਲ ਸਹੀ, ਰਾਤ ਸਾਰਾ ਸਟਾਫ ਹੈ ਸੀ। ਵੈਸੇ ਹਜੇ ਤਾਂ ਅਸੀਂ ਬੱਚੇ ਬੰਦਿਆਂ ਦੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰਸ਼ਾਸਨ ਵੱਲ ਨੂੰ ਜਿਹੜਾ ਮਿਲਣਾ ਕਰਨਾ ਇੱਧਰ ਬਾਅਦ ਸੋਚਾਂਗੇ ਜੀ।
ਜਿਹੜੇ ਬੱਤੀ ਲੋਕ ਸੀਗੇ ਸਵਾਰ, ਕਿ- ਕਿੰਨੇ ਕੁ ਪਰਿਵਾਰਾਂ ਦੇ ਲੋਕ ਸੀ ਇਹ?
ਇਹ ਤਕਰੀਬਨ ਚਾਰ ਪੰਜ ਪਰਿਵਾਰ ਹੈਗੇ ਸੀ, ਪਰ ਵਿਹੜੇ ਸੀ ਸਾਰੇ ਭਾਈਚਾਰਾ ਵਿਹੜੇ ਹੋਈ ਆ।
ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ ਜੀ।
ਅੱਛਾ ਜੀ, ਕਿੱਥੋਂ ਦੇ ਚੱਲੇ, ਕਦ ਗਏ ਸੀਗੇ ਜੀ ਇਹ?
ਇਹ ਪਰਸੋਂ ਗਏ ਨੇ ਜੀ ਨੈਣਾ ਦੇਵੀ ਨੂੰ ਤੇ ਕੱਲ ਉੱਥੋਂ ਵਾਪਸ ਚੱਲੇ ਨੇ।
ਅੱਛਾ ਜੀ।
ਤੇ ਕਿੰਨੀ ਕੁ ਦੂਰ ਹੈ ਜਿੱਥੋਂ ਹਾਦਸੇ ਤੋਂ ਤੁਹਾਡਾ ਪਿੰਡ?
ਇਹ ਇੱਥੋਂ ਤਕਰੀਬਨ ਦਸ ਕਿਲੋਮੀਟਰ ਹੈਗਾ ਜੀ, ਹੈਗਾ ਦਸ ਕਿਲੋਮੀਟਰ।
ਸਰਪੰਚ ਸਾਹਿਬ, ਤੁਹਾਨੂੰ ਹੁਣ ਤੱਕ ਕੁਝ ਪਤਾ ਲੱਗਿਆ ਵੀ ਇਹ ਹਾਦਸਾ ਕਿਵੇਂ ਵਾਪਰਿਆ ਜੀ?
ਨਹੀਂ ਸਰ, ਹਜੇ ਕੋਈ ਪਤਾ ਨਹੀਂ।
ਜਿਵੇਂ ਘਰੇ ਲੋਕ ਪਹੁੰਚੇ ਨੇ?
ਨਹੀਂ ਸਰ, ਹਜੇ ਕਿਸੇ ਨੇ ਫਾਰਮ ਨਹੀਂ ਦਿੱਤੀ, ਕਿਉਂਕਿ ਜੋ ਵੀ ਬੱਚਾ ਜਿਹਦੇ ਜੋ ਗੱਡੀ ਦੇ ਵਿੱਚ ਸੀ, ਹਜੇ ਜਿਹਨੂੰ ਪੁੱਛਦੇ ਉਹ ਰੋਣ ਲੱਗ ਜਾਂਦਾ, ਕੋਈ ਦੱਸਦਾ ਨਹੀਂ।
ਤੇ ਜਿਹੜੇ ਗਾਇਬ ਨੇ ਉਹਨਾਂ ਦੇ ਕੀ ਕੀ ਨਾਮ ਜਾਂ ਫੋਟੋ ਫੋਟੋ ਹੈਗੀਆਂ ਨੇ?
ਹਾਂ ਜੀ, ਉਹਨਾਂ ਦਾ ਕੇਸ ਲਿਖਿਆ ਨਹੀਂ ਮੇਰੇ ਕੋਲ। ਕੇਸਰ ਕੇਸਰ ਸਿੰਘ ਆ ਜੀ।
ਕਿਹੜੇ ਕਿਹੜੇ ਗਾਇਬ ਨੇ ਉਹਨਾਂ ਦੇ? ਹਾਂਜੀ
ਇੱਕ ਵਾਰ ਸਾਰੇ ਨਾਮ ਬੋਲ ਦਿਓ ਤੁਹਾਡੇ ਪਿੰਡ ਦੇ, ਕਿਹੜੇ ਕਿਹੜੇ ਲੋਕ ਗਏ ਸੀ, ਉਹਨਾਂ ਵਿੱਚੋਂ ਕਿਹੜੇ ਆ ਗਏ ਨੇ ਜਾਂ ਕਿਹੜੇ ਲਾਪਤਾ ਨੇ?
ਬਹੁਤ ਲੰਬੀ ਬੱਤੀ ਲੰਬੀ।
ਇਹ ਲੰਮੀ ਹੈ ਜੀ।
ਹਾਂਜੀ, ਕੀ ਤੁਸੀਂ ਜਿਹੜੇ ਗਾਇਬ ਨੇ ਤੇ ਉਹ ਜਿਹੜੇ ਡੈਥ ਹੋ ਗਈ ਉਹ?
ਕੈਬ ਜੀ, ਕੇਸਰ ਸਿੰਘ ਲਾਪਤਾ ਜੀ।
ਸਾਰੇ ਤੁਸੀਂ ਬੋਲ ਦਿੰਦੇ ਹੋ।
ਠੀਕ ਆ।
ਬੋਲਦੇ ਬੋਲਦੇ ਮੁੱਢਲਾ ਬੋਲਦੇ।
ਹਾਂਜੀ, ਬੋਲੋ।
ਡਰਾਈਵਰ ਭਾਟੀਆ ਜੀ, ਕੇਸਰ ਸਿੰਘ ਲਾਪਤਾ, ਕ੍ਰਿਸ਼ਨਾ ਕੌਰ ਦੀ ਡੈਥ ਹੋ ਚੁੱਕੀ ਆ, ਰਣਜੀਤ ਕੌਰ ਘਰੇ ਪਹੁੰਚ ਚੁੱਕੀ ਆ, ਮਨਵੀਰ ਸਿੰਘ ਘਰੇ ਪਹੁੰਚ ਚੁੱਕਿਆ, ਕਿੰਦੀ ਘਰੇ ਪਹੁੰਚ ਚੁੱਕਿਆ, ਮਨਿੰਦਰ ਸਿੰਘ ਘਰੇ ਪਹੁੰਚ ਚੁੱਕਿਆ, ਗੋਰਖਾ ਸਿੰਘ ਦੇ ਘਰ ਵਾਲੀ ਸੀ ਉਹ ਵੀ ਪਹੁੰਚ ਚੁੱਕੀ ਆ ਘਰੇ। ਸਿੰਦਰ ਸਿੰਘ ਹਜੇ ਸਾਨੂੰ ਇਨਫਾਰਮ ਨਹੀਂ ਹੈ ਕਿ ਉਹ ਕਿਸੇ ਰਿਸ਼ਤੇਦਾਰੀ 'ਚ ਆ ਜਾਂ ਕਿੱਥੇ ਆ, ਘਰੇ ਨਹੀਂ ਪਹੁੰਚਿਆ। ਕਾਕਾ ਸਿੰਘ ਮੋਦਰ ਸਿੰਘ ਇਹ ਘਰੇ ਪਹੁੰਚ ਚੁੱਕਿਆ, ਅਸੀਂ ਆਪ ਪਹੁੰਚਾਇਆ ਜੀ। ਨੀਟੂ ਸਿੰਘ ਦੇ ਪਰਿਵਾਰ ਦੇ ਚਾਰ ਮੈਂਬਰ ਸੀ, ਤਿੰਨ ਦੀ ਡੈਥ ਹੋ ਚੁੱਕੀ ਆ, ਕਲੀਅਰ ਹੋ ਗਿਆ, ਤਿੰਨ ਦੀ ਡੈਥ ਹੋ ਗਈ ਆ।
ਦੋ ਬੱਚੇ।
ਅ, ਦੋ ਬੱਚੇ ਸੀ ਤੇ ਇੱਕ ਘਰ ਵਾਲੀ ਡੈਥ ਹੋ ਗਈ, ਨੀਟੂ ਘਰੇ ਪਹੁੰਚ ਚੁੱਕਿਆ। ਜਰਨੈਲ ਸਿੰਘ ਟਾਈਪਰੇਟਰ ਸੀ ਮੁੰਡਾ, ਉਹਦੀ ਵੀ ਡੈਥ ਹੋ ਚੁੱਕੀ ਆ, ਉਹ ਕਲੀਅਰ ਹੋ ਗਿਆ ਜੀ। ਸਰਬਜੀਤ ਕੌਰ ਉਹਦੇ ਘਰ ਵਾਲੀ ਸੀ, ਉਹ ਹਸਪਤਾਲ ਦਾਖਲ ਆ। ਸਨੀ ਮੁੰਡਾ ਉਹ ਘਰੇ ਪਹੁੰਚ ਗਿਆ, ਉਹਦੀ ਇੱਕ ਭੈਣ ਸੀ, ਉਹ ਹਜੇ ਲਾਪਤਾ ਜੀ, ਮਿਲੀ ਨਹੀਂ, ਡੈਥ ਬੋਡੀ ਨਹੀਂ ਮਿਲੀ। ਭਾਗ ਸਿੰਘ ਦੇ ਤਿੰਨ ਮੈਂਬਰ ਸੀ, ਉਹ ਤਿੰਨੇ ਹੀ ਹਸਪਤਾਲ ਨੇ। ਭਾਗ ਸਿੰਘ ਆ, ਘਰ ਵਾਲੀ, ਤਿੰਨੇ ਉਹ ਹਸਪਤਾਲ ਨੇ। ਨੌ ਧਰਾਣੀ ਤੋਂ ਇੱਕ ਬੀਬੀ ਸੀ, ਉਹ ਵੀ ਹਸਪਤਾਲ 'ਚ ਹੀ ਆ। ਮੀਤ ਮੀਤ ਕੌਰ ਵੈਭਵ ਕਰਮਜੀਤ ਸਿੰਘ, ਉਹਦੀ ਡੈਥ ਹੋ ਚੁੱਕੀ ਹੈ ਜੀ। ਜਿਹੜਾ ਲੋਹਗੜ੍ਹ ਸਿੰਘ ਆ ਜੀ, ਉਹਦੀ ਕੁੜੀ ਦੀ ਡੈਥ ਹੋ ਚੁੱਕੀ ਆ, ਉਹ ਆਪ ਲੋਹਗੜ੍ਹ ਸਿੰਘ ਆ ਜੋ ਉਹ ਲਾਪਤਾ ਜੀ, ਘਰ ਵਾਲੀ ਚੰਡੀਗੜ੍ਹ ਪੀਆਈ ਜੀ ਪਹੁੰਚ ਚੁੱਕੀ ਆ। ਜਗ
ਕਿੱਥੇ ਕਿੱਥੇ ਹਸਪੀਟਲਾਂ ਦੇ ਵਿੱਚ ਦਾਖਲ ਹੈਗੇ ਨੇ ਜੀ?
ਸਰ, ਕੁਛ ਡੇਹਲੋਂ ਨੇ, ਕੁਛ ਲੁਧਿਆਣੇ ਨੇ, ਕੁਛ ਚੰਡੀਗੜ੍ਹ ਪੀਆਈ ਜੀ, ਇੱਕ ਇੱਕ ਮਰੀਜ਼ ਪਹੁੰਚਿਆ।
ਠੀਕ ਹੈ।
ਹਾਦਸਾ ਹੋਇਆ ਇੱਕ ਤਰ੍ਹਾਂ ਨਾਲ ਸਾਰੇ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਹੈ, ਕੀ ਕਹੋਗੇ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਪ੍ਰਸ਼ਾਸਨ ਹੈ, ਜੋ ਗਰੀਬ ਪਰਿਵਾਰ ਸੀ ਸਾਰੇ, ਇੱਕ ਇੱਕ ਪਰਿਵਾਰ ਦੇ ਤਿੰਨ ਤਿੰਨ ਜੀ ਖਤਮ ਹੋ ਚੁੱਕੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਉਹਨਾਂ ਬਾਰੇ ਕੁਛ ਗਵਰਨਮੈਂਟ ਵੀ ਸੋਚੇ, ਕੁਛ ਅਸੀਂ ਪਿੰਡ ਵਾਲੇ ਵੀ ਸੋਚਾਂਗੇ ਜਿੰਨਾ ਕੁ, ਪਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਪਰਿਵਾਰਾਂ ਦਾ ਕੁਛ ਨਾ ਹਾਲਤ ਹੋਵੇ ਨਾ, ਜਿਹਦਾ ਪੁੱਤ ਸੀ ਪੁੱਤ ਚਲਿਆ ਗਿਆ, ਕਿਸੇ ਦਾ ਮਾਂ ਪਿਓ ਸੀ ਮਾਂ ਪਿਓ ਚਲਿਆ ਗਿਆ, ਬੇਸਹਾਰੇ ਹੋ ਗਏ, ਉਹਨਾਂ ਦਾ ਕੋਈ ਬਾਲੀ ਵਾਰਸ ਸਹਾਰਾ ਸਰਕਾਰ ਨੂੰ ਬਣਨਾ ਚਾਹੀਦਾ।